ਅੰਮ੍ਰਿਤਸਰ ਦੇ ਪਿੰਡ ਤਿੰਮੋਵਾਲ ਦਾ ਇੱਕ ਨੌਜਵਾਨ ਭਾਰਤੀ ਹਾਕੀ ਟੀਮ ਦਾ ਕੈਪਟਨ harmanpreet Singh ਸੀ, ਜਿਸ ਨੂੰ ਅੱਜ ਦੁਨੀਆ ਸਰਪੰਚ ਦੇ ਨਾਮ ਨਾਲ ਵੀ ਜਾਣਦੀ ਹੈ ਤੇ ਜਿਸ ਨੇ ਦੇਸ਼ ਦੁਨੀਆ ਵਿੱਚ ਆਪਣੇ ਪਿੰਡ ਦਾ ਤੇ ਪੰਜਾਬ ਦਾ ਨਾਮ ਰੌਸ਼ਨ ਕੀਤਾ। ਤੇ ਉਸੇ ਪਿੰਡ ਦੇ ਹੀ ਇਹ ਦੋ ਨੌਜਵਾਨ, ਜਿਹੜੇ ਕਿ ਇੱਕ ਪਿੰਡ ਵਿੱਚੋਂ ਮੋਟਰਾਂ ਦੀਆਂ ਤਾਰਾਂ ਚੋਰੀ ਕਰਦੇ ਫੜੇ ਗਏ। ਪਿੰਡ ਵਾਲਿਆਂ ਨੇ ਇਹਨਾਂ ਨੂੰ ਉਸ ਟਾਈਮ ਫੜਿਆ ਜਦੋਂ ਇਹ ਤਾਰ ਚੋਰੀ ਕਰਕੇ ਉਸ ਵਿੱਚੋਂ ਕਾਪਰ ਦੀਆਂ ਤਾਰਾਂ ਕੱਢ ਰਹੇ ਸਨ। ਪਿੰਡ ਵਾਲਿਆਂ ਵੀ ਫਿਰ ਉਸੇ ਤਾਰਾਂ ਦਾ ਹਾਰ ਪਾਉਂਦੇ ਹੋਏ ਇਹਨਾਂ ਨਾਲ ਕੀ ਕੀਤਾ, ਦੇਖੋ ਅੱਗੇ ਪੂਰੀ ਵੀਡੀਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਦੋ ਨੌਜਵਾਨ ਜਿਨ੍ਹਾਂ ਨੇ ਬੜੀ ਭਗਤੀ ਕਰਕੇ ਤਾਰਾਂ ਲਾਹੀਆਂ ਵਾ, ਤੇ ਸਵੇਰ ਦਾ ਪਤਾ ਲੱਗਾ, ਸਵੇਰ ਦੇ 10 ਜਣੇ ਨਹਿਰ ਦੇ ਸਾਰਾ ਜੰਗਲ ਬਣਿਆ ਵਾ, ਉੱਥੇ ਕੰਡਿਆਂ ਨਾਲ ਪੈੜ ਪੜਾ ਕੇ ਤੇ ਲੱਭਦੇ ਲਿਆਉਂਦਿਆਂ ਜਾ ਕੇ ਪੱਖੋਕੇ ਪੁਲ ਤੋਂ ਜਾ ਕੇ 2-3 ਘੰਟੇ ਬਾਅਦ ਲੱਭ ਕੇ ਲਿਆਂਦੇ ਆ। ਜਾ ਕੇ ਵੇਖਿਆ ਜਾਵੇ ਵੀ ਜਿਹੜਾ ਜ਼ਖੀਰਾ ਵਾ ਤੇ ਕਿੰਨਾ ਤਾਰਾਂ ਸੜੀਆਂ, ਕਿੰਨੇ ਸਟਾਰਟਰ ਭੱਜੇ ਪਏ ਆ, ਕਿੰਨੇ ਗ੍ਰਿਪ ਟੁੱਟੇ ਪਏ ਆ। ਆਹ ਦੋ ਨੌਜਵਾਨ ਫੜਿਆ ਤੇ ਆਂਹਦੇ ਵੀ ਅਸੀਂ ਵੀ ਤਿੰਮੋਵਾਲ ਦੇ ਆ। ਤੇ ਅਸੀਂ ਆ ਵੀ ਖੜਦੇ ਕਿੱਥੇ ਜਾਂਦੇ? ਜੰਡਿਆਲੇ ਖੜਦੇ ਆ। ਤੇ ਜੰਡਿਆਲੇ ਜਿਨ੍ਹਾਂ ਕੋਲ ਵੇਚਦੇ ਆ, ਉਹਨਾਂ ਦਾ ਪਤਾ ਕਰਦੇ ਕਿਹੜੇ ਕਿਹੜੇ ਆ। ਇਹ ਆ ਵੀ ਇਸ ਕੰਮ ਦੇ ਵਿੱਚ ਵੇਖੋ, ਜ਼ਿਮੀਂਦਾਰ ਭਰਾ ਸਾਰੇ ਦੁਸ਼ਮਣ ਮਿੱਤਰ ਜਿਹੜੇ ਇੱਕ ਹੁੰਦੇ ਆ। ਇੱਥੇ ਆਪਾਂ ਨੂੰ ਸਹਿਯੋਗ ਦੀ ਲੋੜ ਆ ਵੀ ਆਪਣੇ ਆਉਣ ਵਾਲੇ ਕੱਲ੍ਹ ਨੂੰ ਇਹਨਾਂ ਦੀ ਨਾਕਾਬੰਦੀ ਕਰਕੇ ਤੇ ਬੰਦੇ ਆਪਾਂ ਜਿਹੜੇ ਦੋ ਨਹੀਂ ਗੇ, ਉਹ ਗੈਂਗ ਤਕੜਾ ਨੇ, ਕਦੀ ਛੇ ਸੱਤ ਇੱਧਰੋਂ ਤੇ ਕਦੀ 15 ਉੱਧਰੋਂ। ਇਹ ਬੜੀ ਸੁਚੱਜੇ ਤਰੀਕੇ ਨਾਲ ਕੰਮ ਕਰਦੇ ਆ ਤੇ ਜਾ ਕੇ ਜਿੱਥੇ ਸਾੜਦੇ ਆ ਨਾ, ਉੱਥੇ ਕਿਸੇ ਨੂੰ ਪਤਾ ਹੀ ਕੋਈ ਨਹੀਂ ਗਾ ਵੀ ਲੰਘਣ ਦਾ ਰਾਹ ਹੈਗਾ, ਰਾਹ ਹੈਗਾ ਨਹੀਂ। ਇਸ ਕਰਕੇ ਇਹਨਾਂ ਨੂੰ ਹੁਣ ਆਪਾਂ ਜਿਹੜੀ ਬਣਦੀ ਕਾਰਵਾਈ ਆ, ਉਹ ਆਪਾਂ ਕਰਾਉਂਦੇ ਆ।